NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਇੱਕ ਮਾਨਵਤਾ ਭਰਿਆ ਉਦਾਹਰਣ ਪੇਸ਼ ਕਰਦੇ ਹੋਏ doctor Tejinder Singh, assistant professor onco anaesthesia, ਡੀਐਮਸੀ and H ਨੇ ਆਪਣੇ ਪਿਤਾ ਦੇ ਅੰਗ ਦਾਨ ਕਰਨ ਦਾ ਫੈਸਲਾ ਕੀਤਾ, ਜਿਸ ਨਾਲ ਕਈ ਮਰੀਜ਼ਾਂ ਨੂੰ ਨਵਾਂ ਜੀਵਨ ਤੇ ਉਮੀਦ ਮਿਲੀ। ਉਹਨਾਂ ਦੇ ਪਿਤਾ ਸ਼੍ਰੀ ਜੈਮਲ ਸਿੰਘ ਵਾਲੀਆ, ਉਮਰ 77 ਸਾਲ, ਲੁਧਿਆਣਾ ਨਿਵਾਸੀ ਸਨ, ਜੋ ਕਿ ਇੱਕ ਦੁਰਘਟਨਾ ਤੋਂ ਬਾਅਦ ਡੀਐਮਸੀ ਐਂਡ ਐਚ ਵਿੱਚ ਦਾਖਲ ਕੀਤੇ ਗਏ ਸਨ। ਡਾਕਟਰਾਂ ਦੀਆਂ ਪੂਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਹਨਾਂ ਨੂੰ ਬ੍ਰੇਨ ਡੈੱਡ ਘੋਸ਼ਿਤ ਕਰ ਦਿੱਤਾ ਗਿਆ। ਇਸ ਮੁਸ਼ਕਲ ਵੇਲੇ ਵਿੱਚ ਡਾਕਟਰ ਤੇਜਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੇ ਹਿੰਮਤ ਤੇ ਦਇਆ ਦਾ ਉਦਾਹਰਣ ਪੇਸ਼ ਕਰਦੇ ਹੋਏ ਅੰਗਦਾਨ ਕਰਨ ਦੀ ਸਹਿਮਤੀ ਦਿੱਤੀ। ਇਹ ਫੈਸਲਾ ਕਈ ਜ਼ਿੰਦਗੀਆਂ ਬਚਾਉਣ ਲਈ ਵਾਲਾ ਬਣਿਆ ਅਤੇ ਅੰਗਦਾਨ ਦੀ ਮਹੱਤਤਾ ਨੂੰ ਹੋਰ ਮਜ਼ਬੂਤ ਕੀਤਾ। ਡੀਐਮਸੀ ਐਂਡ ਐਚ the medical team ਨੇ ਜਿਗਰ ਅਤੇ ਦੋਵੇਂ ਗੁਰਦੇ ਸਫਲਤਾਪੂਰਵਕ ਪ੍ਰਾਪਤ ਕੀਤੇ। ਡਾਕਟਰ ਪੀਐਲ ਗੌਤਮ, ਪ੍ਰੋਫੈਸਰ ਤੇ ਹੈੱਡ ਕ੍ਰਿਟੀਕਲ ਕੇਅਰ ਮੈਡੀਸਨ ਅਤੇ ਡਾਕਟਰ ਸੁਨੀਤ ਕਥੂਰੀਆ, ਪ੍ਰੋਫੈਸਰ ਅਤੇ ਹੈੱਡ ਐਨਸਥੀਸੀਆ ਦੀ ਰਹਿਨੁਮਾਈ ਹੇਠ ਇਹ ਕੈਡਵਰਿਕ ਦਾਨ ਅਤੇ ਜਿਗਰ ਟ੍ਰਾਂਸਪਲਾਂਟ ਸਫਲਤਾਪੂਰਵਕ ਕੀਤਾ ਗਿਆ। ਜਿਗਰ ਨੂੰ ਜਬਲਪੁਰ, ਮੱਧ ਪ੍ਰਦੇਸ਼ ਦੇ 44 ਸਾਲਾ ਵਿਅਕਤੀ ਵਿੱਚ doctor Gursagar Singh Sahota, chief liver transplant surgeon ਦੀ ਟੀਮ ਨੇ ਟ੍ਰਾਂਸਪਲਾਂਟ ਕੀਤਾ। ਦੋਵੇਂ ਗੁਰਦੇ ਗ੍ਰੀਨ ਕੋਰੀਡੋਰ ਰਾਹੀਂ ਹੋਰ ਹਸਪਤਾਲ ਵੱਲ ਭੇਜੇ ਗਏ ਹਨ। ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਕਿਹਾ ਕਿ ਇਹ ਪਰਿਵਾਰ ਸਮਾਜ ਲਈ ਪ੍ਰੇਰਣਾ ਹੈ। ਆਪਣੇ ਦੁੱਖ ਦੇ ਸਮੇਂ ਵਿੱਚ ਵੀ ਉਹਨਾਂ ਨੇ ਉਮੀਦ ਦੀ ਰੌਸ਼ਨੀ ਪੈਦਾ ਕੀਤੀ ਹੈ। ਡਾਕਟਰ ਜੀਐਸ ਵਾਂਡਰ, ਪ੍ਰਿੰਸੀਪਲ ਅਤੇ ਡਾਕਟਰ ਸੰਦੀਪ ਸ਼ਰਮਾ, ਮੈਡੀਕਲ ਸੁਪਰਡੈਂਟ ਨੇ ਸਾਰੇ ਮੈਡੀਕਲ, ਸਰਜੀਕਲ ਅਤੇ ਸਹਾਇਕ ਸਟਾਫ ਦੀ ਸਹਿਯੋਗੀ ਮਿਹਨਤ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਹਰ ਅੰਗ ਦਾਤਾ ਇੱਕ ਚਾਨਣ ਦਾ ਸਰੋਤ ਹੁੰਦਾ ਹੈ, ਜਿਸ ਦੀ ਦਾਤ ਉਸ ਦੇ ਜਾਣ ਤੋਂ ਬਾਅਦ ਦੀ ਵੀ ਜੀਵਨ ਦਿੰਦੀ ਰਹਿੰਦੀ ਹੈ। ਡਾਕਟਰ ਤੇਜਿੰਦਰ ਸਿੰਘ ਨੇ ਕਿਹਾ ਕਿ ਮੇਰੇ ਪਿਤਾ ਹਮੇਸ਼ਾ ਹੋਰਾਂ ਦੀ ਸਹਾਇਤਾ ਕਰਨ ਵਿੱਚ ਵਿਸ਼ਵਾਸ ਕਰਦੇ ਸਨ। ਅੰਗਦਾਨ ਕਰਨਾ ਉਹਨਾਂ ਦੇ ਸੱਚੇ ਜੀਵਨ ਅਤੇ ਮੁੱਲਾਂ ਦਾ ਸਨਮਾਨ ਕਰਨ ਦਾ ਤਰੀਕਾ ਹੈ। ਮੈਂ ਆਸ ਕਰਦਾ ਹਾਂ ਕਿ ਇਹ ਕਦਮ ਹੋਰ ਪਰਿਵਾਰਾਂ ਨੂੰ ਅੰਗਦਾਨ ਲਈ ਪ੍ਰੇਰਿਤ ਕਰੇਗਾ। ਡੀਐਮਸੀ ਐਂਡ ਐਚ ਪ੍ਰਬੰਧਕਾਂ ਨੇ ਸ਼੍ਰੀ ਜੈਮਲ ਸਿੰਘ ਵਾਲੀਆ ਅਤੇ ਉਹਨਾਂ ਦੇ ਪਰਿਵਾਰ ਦੇ ਇਸ ਸਾਹਸੀ ਤੇ ਪੁੰਨ ਭਰੇ ਕੰਮ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਕਈ ਜ਼ਿੰਦਗੀਆਂ ਬਚਾਉਣ ਲਈ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਦਾਤਾ ਦੇ ਪਾਰਥਿਵ ਸਰੀਰ ਨੂੰ ਪੂਰੇ ਸਨਮਾਨ ਨਾਲ ਘਰ ਵਾਪਸ ਲਿਆਂਦਾ ਗਿਆ।